ਇੱਕ I A S ਦੇ ਗਨਮੈਨ ਦੀ ਦਬੰਗਈ ਦੀ, ਕਿਉਂਕਿ ਜਲੰਧਰ 'ਚ ਇੱਕ I A S ਦੇ ਗਨਮੈਨ ਨੇ ਗੋਲੀ ਚਲਾਈ ਹੈ। ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ। ਲੱਤ 'ਚ ਗੋਲੀ ਲੱਗਣ ਦੇ ਨਾਲ ਇੱਕ ਵਿਅਕਤੀ ਗੰਭੀਰ ਜ਼ਖਮੀ ਵੀ ਹੋਇਆ ਹੈ। ਖਾਲੀ ਪਲਾਟ 'ਚ ਦਰਅਸਲ ਚੱਲ ਰਹੇ ਕੰਮ ਨੂੰ ਲੈ ਕੇ ਇਹ ਬਹਿਸਬਾਜ਼ੀ ਹੋਈ ਸੀ। ਬਹਿਸਬਾਜ਼ੀ ਇੰਨੀ ਜ਼ਿਆਦਾ ਵੱਧ ਗਈ ਕਿ I A S ਦੇ ਗਨਮੈਨ ਨੇ ਗੋਲੀ ਚਲਾ ਦਿੱਤੀ। ਗਨਮੈਨ ਦੇ ਨਾਲ ਦੂਜੇ ਪੱਖ ਦੀ ਬਹਿਸਬਾਜ਼ੀ ਹੋਈ ਸੀ। ਦੂਜੀ ਧਿਰ ਦੇ ਵੱਲੋਂ ਧਮਕੀ ਦੇਣ ਤੇ ਗਨਮੈਨ ਨੇ ਗੋਲੀ ਚਲਾ ਦਿੱਤੀ। ਇੱਕ ਵਿਅਕਤੀ ਨੂੰ ਪੁਲਿਸ ਦੇ ਵੱਲੋਂ ਇਸ ਬਾਬਤ ਰਾਉਂਡ ਅਪ ਵੀ ਕੀਤਾ ਗਿਆ ਹੈ। ਤੇ ਜਲੰਧਰ ਦਾ ਪੂਰਾ ਵਾਕਿਆ ਹੈ, ਘਟਨਾਕ੍ਰਮ ਹੈ। ਜਲੰਧਰ 'ਚ ਇੱਕ I A S ਦੇ ਗਨਮੈਨ ਨੇ ਗੋਲੀ ਹੀ ਚਲਾ ਦਿੱਤੀ। ਮੌਕੇ ਦੀਆਂ ਤਸਵੀਰਾਂ, ਕਿਉਂਕਿ ਇਸ ਪਲਾਟ 'ਚ ਮਿੱਟੀ ਭਰਨ ਦਾ ਕੰਮ ਕੀਤਾ ਜਾ ਰਿਹਾ ਸੀ। ਹਾਲਾਂਕਿ ਜੋ I A S the gunman ਹੈ, ਉਸ ਦੇ ਵਿਚਾਲੇ ਤੇ ਦੂਸਰੇ ਪੱਖ ਦੇ ਵਿਚਾਲੇ ਬਹਿਸਬਾਜ਼ੀ ਹੋਈ। ਬਹਿਸਬਾਜ਼ੀ ਇੰਨੀ ਜ਼ਿਆਦਾ ਵੱਧ ਗਈ ਕਿ I A S ਦੇ ਗਨਮੈਨ ਨੇ ਗੋਲੀ ਹੀ ਚਲਾ ਦਿੱਤੀ। ਗੋਲੀ ਦਾ ਖੋਲ ਤਾਂ ਖਾਸ ਤੌਰ ਤੇ ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ। ਇਸ ਪੂਰੇ ਮਾਮਲੇ 'ਚ ਪੁਲਿਸ ਨੇ ਇੱਕ ਸ਼ਖਸ ਨੂੰ ਰਾਉਂਡ ਅਪ ਵੀ ਕੀਤਾ ਹੈ ਤੇ ਗਨਮੈਨ ਦੇ ਨਾਲ ਦੂਜੇ ਪੱਖ ਦੀ ਬਹਿਸਬਾਜ਼ੀ ਹੋਈ ਸੀ ਤੇ ਕਿਸ ਤਰੀਕੇ ਨਾਲ I A S ਦੇ ਗਨਮੈਨ ਨੇ ਇਸ ਦੌਰਾਨ ਗੋਲੀ ਹੀ ਚਲਾ ਦਿੱਤੀ। ਮੇਰੇ ਨਾਲ ਮੇਰੇ ਸਹਿਯੋਗੀ ਸਹਿਜ ਫੋਨ ਲਾਈਨ ਤੇ ਜੁੜੇ ਹੋਏ ਨੇ। ਸਹਿਜ, ਪੂਰਾ ਮਾਮਲਾ ਵਿਸਥਾਰ ਨਾਲ ਸਮਝਣਾ ਚਾਹਾਂਗੇ।
ਬਿਲਕੁਲ ਸਰਬਜੋਤ, ਗੱਲ ਕਰੀਏ ਤਾਂ ਜਿਹੜਾ ਕੀ ਹੈ ਅੱਜ ਸਵੇਰੇ ਦਸ ਤੋਂ ਗਿਆਰਾਂ ਵਜੇ ਦਾ ਸਮੇਂ ਦਾ ਟਾਈਮ ਸੀਗਾ, ਜਦੋਂ I A S Babita Kaler ਆਪਣੇ ਘਰ ਵਿੱਚ ਮੌਜੂਦ ਸੀ ਤਾਂ ਉਹਨਾਂ ਦਾ ਗਨਮੈਨ ਵੀ ਉਹਨਾਂ ਦੇ ਘਰ ਦੇ ਜਿਹੜਾ ਕੀ ਹੈ ਕੈਬਿਨ ਦੇ ਵਿੱਚ ਸੀਗਾ, ਜਿੱਥੇ ਸਿਕਿਉਰਿਟੀ ਕੈਬਿਨ ਬਣਿਆ ਹੁੰਦਾ। ਤਾਂ ਉਸੇ ਦੌਰਾਨ ਜਿਹੜਾ ਕਿ ਨਾਲ ਦੇ ਪਲਾਟ ਦੇ ਵਿੱਚ ਇੱਕ ਜਿਹੜੇ ਜਿਹਨਾਂ ਮਾਲਿਕ ਨੇ ਉਹਨਾਂ ਨੇ ਟਰਾਲੀਆਂ ਭੇਜੀਆਂ ਸੀ ਮਿੱਟੀ ਭਰਨ ਦੇ ਲਈ। ਉਸ ਦੌਰਾਨ ਜਦੋਂ ਉੱਥੇ ਕੰਮ ਕਰਦੇ ਹੋਏ ਨਜ਼ਰ ਆਉਂਦੀ ਲੇਬਰ, ਤਾਂ ਉਹਨਾਂ ਦੇ ਨਾਲ I A S ਦੇ ਪਤੀ ਦੀ ਗੱਲਬਾਤ ਹੁੰਦੀ ਹੈ ਕਿ ਜਿਹੜੇ ਕੰਸਟਰਕਸ਼ਨ ਦਾ ਕੰਮ ਕਰਨਾ, ਉਹ ਇੱਕ ਵਾਰੀ ਮਾਲਕ ਸਾਡੇ ਨਾਲ ਆ ਕੇ ਮਿਲਣ ਤਾਂ ਕਿ ਕੋਈ ਜਿਹੜਾ ਕੀ ਹੈ ਦਿੱਕਤ ਨਾ ਆਵੇ ਦੋਨਾਂ ਧਿਰਾਂ ਨੂੰ। ਤਾਂ ਉਹਨਾਂ ਨੇ ਜਦੋਂ ਉਸ ਗੱਲ ਦੀ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਕਿ ਜਿਹੜੇ ਬਬੀਤਾ ਕਲੇਰ ਦੇ ਪਤੀ, ਉਹਨਾਂ ਦਾ ਕਹਿਣਾ ਕਿ ਦੋਨਾਂ ਦੇ ਵਿੱਚ ਬਹਿਸਬਾਜ਼ੀ ਹੋਈ, ਲੇਕਿਨ ਉਹ ਬਹਿਸਬਾਜ਼ੀ ਖਤਮ ਕਰਕੇ ਅੰਦਰ ਜਾ ਕੇ ਜਾ ਚੁੱਕੇ ਸੀਗੇ। ਉਸ ਤੋਂ ਬਾਅਦ ਗਨਮੈਨ ਦੇ ਨਾਲ ਹੋਰ ਵਿਅਕਤੀ ਆ ਕੇ ਜਿਹੜਾ ਕਿ ਬਹਿਸਬਾਜ਼ੀ ਕਰਦੇ ਨੇ, ਜੋ ਗਨਮੈਨ ਉਹਨਾਂ ਨੂੰ ਦੱਸਿਆ ਕਿ ਉਸ ਦੌਰਾਨ ਬਹਿਸਬਾਜ਼ੀ ਦੌਰਾਨ ਦੂਜੇ ਪਕਸ਼ ਵੱਲੋਂ ਵੀ ਜਿਹੜਾ ਕੀ ਹੈ ਵੈਪਨ ਦਿਖਾਏ ਗਏ, ਤਾਂ ਉਹਨਾਂ ਨੇ ਸੈਲਫ ਡਿਫੈਂਸ ਵਿੱਚ ਗਨਮੈਨ ਵੱਲੋਂ ਗੋਲੀ ਚਲਾਈ ਗਈ ਹੈਗੀ ਹੈ। ਹਾਲਾਂਕਿ ਇਸ ਮੌਕੇ ਤੇ ਪਹੁੰਚ ਗਈ ਹੈ, ਗੋਲੀ ਜਿਹੜੀ ਹੈ ਹਰਪ੍ਰੀਤ ਨਾਮ ਦੇ ਵਿਅਕਤੀ ਦੀ ਜਿਹੜੀ ਹੈ ਪੱਟ ਦੇ ਉੱਤੇ ਲੱਗੀ ਹੈਗੀ ਹੈ, ਤਾਂ ਹੁਣ ਉਸ ਨੂੰ ਜਿਹੜਾ ਕੀ ਹੈ ਇਲਾਜ ਲਈ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈਗਾ। ਸਰਬਜੋਤ, ਇਹ ਵੀ ਗੱਲ ਦੱਸ ਦਿੰਦੇ ਹਾਂ, ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਿਹੜਾ ਹਰਪ੍ਰੀਤ ਜੀ ਦੇ ਗੋਲੀ ਲੱਗੀ ਹੈ ਜੀ,
ਸਹਿਜ, ਹਰਪ੍ਰੀਤ ਕੌਣ ਹੈ ਜਿਸ ਦੇ ਗੋਲੀ ਲੱਗੀ ਹੈ? ਜੀ ਜੀ, ਇਹ ਹੈ ਕੌਣ?
ਇਹ ਜਿਹੜੇ ਦੂਸਰੇ ਪਕਸ਼ ਵੱਲੋਂ ਉਹਨਾਂ ਦੇ ਲੇਬਰ ਦਾ ਕੰਮ ਕਰਨ ਆਏ ਸੀ, ਜਿਹੜੇ ਉਹਨਾਂ ਦੇ ਵੱਲੋਂ ਆਏ ਸੀ ਗੱਲ ਕਰਨ ਕਿ ਤੁਸੀਂ ਕੰਮ ਕਰਨ ਤੋਂ ਕਿਉਂ ਰੋਕ ਰਹੇ ਹੈਗੇ ਹੋ, ਉਹ ਗੱਲਬਾਤ ਕਰਨ ਦੇ ਲਈ ਆਉਂਦੇ ਨੇ, ਤਾਂ ਉਹ ਦੱਸਿਆ ਗਿਆ ਕਿ ਜਿਹੜਾ ਗਨਮੈਨ ਆ ਉਹਦੇ ਨਾਲ ਬਹਿਸ ਹੋ ਜਾਂਦੀ ਹੈ।
ਹੂੰ ਹੂੰ
ਹਾਲਾਂਕਿ ਦੂਜੇ ਪਕਸ਼ ਵੱਲੋਂ ਇੱਕ ਲਖਬੀਰ ਨਾਮ ਦੇ ਵਿਅਕਤੀ ਸੀਗੇ, ਹਰਪ੍ਰੀਤ ਦੇ ਨੇ ਦੱਸਿਆ ਹੈਗਾ ਕਿ ਜਿਹੜਾ ਕਿ ਗੋਲੀ ਜਿਹੜੀ ਚਲਾਈ ਗਈ ਉਹ ਕਲੇ ਜਿਹੜੇ ਸਟੀਫਨ ਕਲੇਰ ਨੇ, ਆਪ ਨੇਤਾ ਨੇ, ਉਹਨਾਂ ਦੇ ਕਹਿਣ ਤੇ ਜਿਹੜਾ ਕਿ ਗਨਮੈਨ ਵੱਲੋਂ ਸਰਕਾਰੀ ਜਿਹੜੀ ਨੌ ਐਮ ਐਮ ਦੀ ਪਿਸਟਲ ਹੁੰਦੀ ਹੈ ਉਹਦੇ ਵੱਲੋਂ ਚਲਾਈ, ਉਹਦੇ ਵਿੱਚੋਂ ਚਲਾਈ ਗਈ ਹੈਗੀ ਹੈ। ਪੁਲਿਸ ਨੇ ਮੌਕੇ ਤੋਂ ਖੋਲ ਵੀ ਬਰਾਮਦ ਕਰ ਲਿਆ ਔਰ ਐਸਪੀ ਹਰਿੰਦਰ ਸਿੰਘ ਗਿੱਲ ਦਾ ਕਹਿਣਾ ਹੈ ਕਿ ਜਿਹੜਾ ਗਨਮੈਨ ਨੂੰ ਸੁਖਕਰਨ ਸਿੰਘ ਗਨਮੈਨ ਹੈ ਉਸ ਨੂੰ ਵੀ ਰਾਉਂਡ ਅਪ ਜਿਹੜਾ ਕਰ ਲਿੱਤਾ ਗਿਆ ਹੈਗਾ। ਜੀ
ਸਹਿਜ, ਕੀ ਇੱਕ ਰਾਉਂਡ ਹੀ ਫਾਇਰਿੰਗ ਕੀਤੀ ਗਈ?
ਬਿਲਕੁਲ, ਇੱਕ ਗੋਲੀ ਹੀ ਚੱਲੀ ਹੈ ਜੋ ਉਹਦੇ ਪੱਟ ਤੇ ਲੱਗੀ ਹੈਗੀ ਹੈ, ਤਾਂ ਹੁਣ ਉਸ ਨੂੰ ਜਿਹੜਾ ਕਿ ਇਲਾਜ ਲਈ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜੀ।
ਹੂੰ ਸਹਿਜ, ਕੋਈ ਸੀਸੀਟੀਵੀ ਫੁਟੇਜ ਆ ਪਾਈ ਹੈ? ਕਿਉਂਕਿ IAS ਦਾ ਅਧਿਕਾਰੀ ਦਾ ਘਰ ਹੈ, ਜ਼ਾਹਰ ਜਿਹੀ ਗੱਲ ਹੈ ਕਿ ਘਰ ਦੇ ਬਾਹਰ ਕਈ ਸੀਸੀਟੀਵੀ ਲੱਗੇ ਹੋਣੇ।
ਬਿਲਕੁਲ, ਕਿਉਂਕਿ IAS ਦੇ ਗੰਨਮੈਨ ਕੋਲੋਂ ਗੋਲੀ ਚੱਲੀ ਹੈ, ਪੁਲਿਸ ਵੀ ਇਸ ਨੂੰ ਲੈ ਕੇ ਸਕਰੀय ਹੈ, ਕਈ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਤਾਂ ਮਾਮਲੇ ਨੂੰ ਜਿਹੜਾ ਕੀ ਹੈ ਕਾਫੀ ਸਕਰੀय ਢੰਗ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਹਾਲੇ ਸੀਸੀਟੀਵੀ ਕੈਮਰੇ ਦੀ ਜਾਂਚ ਜ਼ਰੂਰ ਪੁਲਿਸ ਕਰ ਰਹੀ ਹੈ, ਲੇਕਿਨ ਸਾਹਮਣੇ ਜਿਹੜਾ ਕੀ ਹੈ ਨਹੀਂ ਆਉਣ ਦਿੱਤਾ ਜਾ ਰਿਹਾ, ਕਿਉਂਕਿ IAS ਦਾ ਘਰ ਹੈ, IAS ਕੋਈ ਸੁਰੱਖਿਆ ਨੂੰ ਲੈ ਕੇ ਵੀ ਚੀਜ਼ਾਂ ਜਿਹੜੀਆਂ ਪੁਲਿਸ ਨੂੰ ਦੇਖਣੀਆਂ ਪੈਂਦੀਆਂ ਨੇ ਜੀ।
ਹੂੰ ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਸਹਿਜ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਤੇ ਹਰਪ੍ਰੀਤ ਸਿੰਘ ਨਾਂ ਦਾ ਸ਼ਖਸ ਹੈ ਜਿਸ ਦੇ ਪੱਟ 'ਚ ਗੋਲੀ ਲੱਗੀ ਹੈ, ਲੇਬਰ ਦਾ ਕੰਮ ਕਰ ਰਿਹਾ ਸੀ। ਉਸ ਦੌਰਾਨ ਹੀ ਦੋਨੋਂ ਪੱਖਾਂ ਦੇ ਵਿਚਾਲੇ ਬਹਿਸਬਾਜ਼ੀ ਹੋਈ ਤੇ IAS ਦੇ ਗੰਨਮੈਨ ਨੇ ਗੋਲੀ ਚਲਾ ਦਿੱਤੀ, ਗੋਲੀ ਜਾ ਕੇ ਲੱਗੀ। ਹਾਲਾਂਕਿ ਪੁਲਿਸ ਹੁਣ ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ ਕਰ ਰਹੀ ਹੈ। ਗੋਲੀ ਦਾ ਖੋਲ ਵੀ ਬਰਾਮਦ ਕਰ ਲਿਆ ਗਿਆ ਹੈ। ਦਰਅਸਲ ਇੱਕ ਪਲਾਟ ਖਾਲੀ ਪਿਆ ਸੀ ਤੇ ਪਲਾਟ ਦੇ ਮਾਲਕ ਨੇ ਟਰਾਲੀਆਂ ਭੇਜੀਆਂ ਸੀ ਮਿੱਟੀ ਭਰ ਕੇ ਕਿ ਉਸ ਖਾਲੀ ਪਏ ਪਲਾਟ 'ਚ ਮਿੱਟੀ ਪਾਣੀ ਹੈ, ਜਿਸ ਨੂੰ ਲੈ ਕੇ ਬਹਿਸਬਾਜ਼ੀ ਹੋਈ।
ਗੱਲਬਾਤ ਕੁਛ ਨਹੀਂ, ਇਹ ਆਪਣਾ ਆਪਣਾ ਮਾਲਕਾਂ ਦਾ ਪਲਾਟ ਆ ਜੀ। ਅਸੀਂ ਇੱਥੇ ਆਪਣੀ ਮਿੱਟੀ ਦੀ ਪਹਿਲੀ ਟਰਾਲੀ ਲੈ ਕੇ ਆਏ ਆ, ਇਹਨਾਂ ਨੇ ਅੱਗੋਂ ਮਨਾ ਕਰ ਦਿੱਤਾ ਜੀ।
ਛੱਡ ਦੋ, ਛੱਡ ਦੋ, ਛੱਡ ਦੋ।
ਜਿਹੜੇ ਇੱਥੋਂ ਦੇ ਕਲੀਅਰ ਸਾਹਿਬ ਆਪਦੇ ਆਪ ਨੂੰ ਦੱਸਦੇ ਨੇ ਜੀ। ਮਨਾ ਕਰਨ ਤੋਂ ਬਾਅਦ ਦੂਜੀ ਟਰਾਲੀ ਜਦੋਂ ਲੈ ਕੇ ਆਉਂਦੇ ਆ, ਜਿਹੜਾ ਕਲੇਰ ਸਾਹਿਬ ਇਹਨਾਂ ਦਾ ਸਰਕਾਰੀ ਗੰਨਮੈਨ ਆ, ਕੋਈ ਆਮ ਆਪਦੇ ਆਪ ਨੂੰ ਆਮ ਪਾਰਟੀ ਦੇ ਪ੍ਰਧਾਨ ਦੱਸ ਰਹੇ ਨੇ, ਸਾਨੂੰ ਨਹੀਂ ਪਤਾ ਜੀ ਇਹ ਕੌਣ ਆ ਤੇ ਕੌਣ ਨਹੀਂ ਜੀ।
ਤੁਹਾਡੇ ਹੱਥ ਪਿੱਛੇ ਕਰੋ, ਤੁਹਾਡੇ ਹੱਥ ਪਿੱਛੇ ਕਰਾਓ, ਪਿੱਛੇ ਪਿੱਛੇ ਕਰਾਓ, ਪਿੱਛੇ ਕਰਾਓ ਉਹਦਾ ਹੱਥ।
ਜਦੋਂ ਅਸੀਂ ਦੂਜੀ ਟਰਾਲੀ ਬੈਕ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਉਸ ਤੋਂ ਬਾਅਦ ਗੋਲੀ ਚਲਾ ਦਿੱਤੀ ਜਾਂਦੀ ਇਹਨਾਂ ਦੇ ਸਰਕਾਰੀ gunman with uniform with pistol, ਜਿਨ੍ਹਾਂ ਨੂੰ ਆਪਾਂ ਸੁਣਦੇ ਹਾਂ ਨੌਂ ਐਮ ਐਮ ਦਾ ਪਿਸਟਲ ਹੁੰਦਾ ਜਿਹੜਾ ਇਹਨਾਂ ਕੋਲ, ਸਰਕਾਰੀ ਪਿਸਤੌਲ ਦੇ ਨਾਲ ਗੋਲੀ ਚੱਲੀ ਆ ਜੀ।
ਭਾਈ ਆਈਡੀ ਥੱਲੇ ਕਰਿਓ, ਮੋਨੂ ਭਾਈ ਥੱਲੇ ਕਰਿਓ ਆਈਡੀ।
ਕਲੇਰ ਸਾਹਿਬ ਦੇ ਕਹਿਣ ਤੇ ਗੋਲੀ ਚੱਲੀ ਆ ਜੀ, ਬਸ।
ਤੇ ਲੱਗੀ ਕਿਹਦੇ ਆ?
ਤੁਹਾਡੇ ਨਾਲ ਕੋਈ ਪਹਿਲਾਂ ਝੜਪ ਵੀ ਹੋਈ ਜਾਂ ਰੋਕਿਆ ਵੀ ਗਿਆ?
ਕੋਈ ਝੜਪ ਨਹੀਂ ਹੈ ਜੀ, ਕੋਈ ਝੜਪ ਨਹੀਂ। ਉਹਨਾਂ ਵੱਲੋਂ ਇਹੀ ਸੀ ਵੀ ਇੱਥੇ ਮਿੱਟੀ ਨਹੀਂ ਪੈਣ ਦੇਣੀ।
ਲੱਗੀ।
ਰੌਲਾ ਇਹ ਆ ਕਿ ਇੱਥੇ ਕੁਝ ਡੰਪ ਕਰਨ ਲੱਗੇ ਸੀ ਕਿ ਸਮਾਨ।
ਹੂੰ
ਮੈਂ ਉਹਨਾਂ ਨੂੰ ਰੋਕਿਆ ਕਿ ਤੁਸੀਂ ਡੰਪ ਨਾ ਕਰੋ, ਅਗਰ ਤੁਸੀਂ ਇੱਥੇ ਕੰਸਟਰਕਸ਼ਨ ਕਰਨੀ ਚਾਹੁੰਦੇ ਆ ਤੇ ਇੱਕ ਵਾਰੀ ਓਨਰ ਆ ਕੇ ਮਿਲ ਲੈਣ, ਸਾਨੂੰ ਪਤਾ ਲੱਗ ਜਾਵੇ ਵੀ ਵਾਕਈ ਓਨਰ ਹੈਗੇ ਆ ਕਿ ਨਹੀਂ ਹੈਗੇ।
ਹੂੰ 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 ਹੂੰ
ਬਸ ਇੰਨੀ ਗੱਲ ਹੈਗੀ ਆ। ਉਹਨਾਂ ਨੂੰ ਰੋਕਿਆ, ਮੈਂ ਕਿਹਾ ਵੀ ਤੁਸੀਂ ਇੱਥੇ ਨਾ ਕਰੋ, ਟਰਾਲੀ ਬਾਹਰ ਕਰ ਲਓ। ਉਹਨਾਂ ਨੇ, ਮੈਂ ਮੁੜ ਕੇ ਨਹਾਉਣ ਚਲੇ ਗਿਆ।
ਹੂੰ ਹੂੰ
ਐਨਫੋਰਸਮੈਂਟ ਕੀਤੀ ਹੋਏਗੀ, ਮੇਰੇ ਬੰਦੇ ਮੁਤਾਬਕ ਉਹ 'ਤੇ ਅਟੈਕ ਕੀਤਾ।
ਹੂੰ।
ਤੇ ਗੱਲਬਾਤ ਦੇ ਵਿੱਚ ਜਦੋਂ ਆਪਸ ਦੇ ਵਿੱਚ ਜਿਵੇਂ ਕੋਈ ਬੋਲ ਬੁਲਾਰਾ ਹੋਇਆ ਹੈਗਾ ਗਨਮੈਨ ਦੇ ਨਾਲ ਹੈਗਾ, ਤੇ ਗਨਮੈਨ ਵੱਲੋਂ ਜੋ ਇਹਨਾਂ ਨੇ ਦੱਸਿਆ ਵੀ ਉਹਦੇ ਵੱਲੋਂ ਗੋਲੀ ਚਲਾਈ ਗਈ ਹੈ। ਗੋਲੀ ਜਿਹੜੀ ਹੈਗੀ ਆ ਉਸ ਇੱਕ ਬੰਦੇ ਦੇ, ਹਰਪ੍ਰੀਤ ਸਿੰਘ ਨਾਂ ਦਾ ਬੰਦਾ ਸੀਗਾ, ਉਹਦੇ ਪੱਟ 'ਚ ਗੋਲੀ ਲੱਗੀ ਹੈਗੀ ਆ। ਉਹ ਅੰਡਰ ਆਬਜ਼ਰਵੇਸ਼ਨ ਹੈਗਾ, ਉੱਥੇ ਹਸਪੀਟਲ ਲੈ ਗਏ ਹੈਗੇ ਆ। ਉਹਦੇ ਬਿਆਨ ਦੇ ਉੱਤੇ ਜੋ ਕਾਰਵਾਈ ਬਣਦੀ, ਕਾਨੂੰਨੀ ਕਾਰਵਾਈ, ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।